ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਕਬੂਤਰਬਾਜ਼ ਵੀਰਾਂ ਨੂੰ। ਲਓ ਵੀ ਅੱਜ ਵੀਹ ਮਈ ਦੋ ਹਜ਼ਾਰ ਚੌਵੀ ਨੂੰ ਉੱਡੀਆਂ ਸਾਰੀਆਂ ਬਾਜੀਆਂ ਦੀ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਅੱਜ ਉੱਡੀਆਂ ਸਾਰੀਆਂ ਬਾਜੀਆਂ ਮੋਟਰਸਾਈਕਲ ਜਾਂ ਫਰਿੱਜ ਜਾਂ ਹੋਰ ਨਾਮਾਂ ਵਾਲੀਆਂ ਨਾ ਵੀ ਬਵੰਜਾ ਸੌ, ਬੱਤੀ ਸੌ ਮੁੱਢ ਸਾਰੀਆਂ ਬਾਜੀਆਂ ਦੀ ਅਪਡੇਟ ਦੇਵਾਂਗੇ। ਅਤੇ ਅੱਜ ਦੀ ਅਪਡੇਟ ਵੀਰੇ ਥੋੜ੍ਹੀ ਜਿਹੀ ਲੰਬੀ ਹੋਊਗੀ ਵੀਡੀਓ ਹੈ ਨਾ, ਕਿਉਂਕਿ ਵੀਰੇ ਵੀਹ ਤੋਂ ਵੀ ਜ਼ਿਆਦਾ ਬਾਜੀਆਂ ਦੀ ਅਪਡੇਟ ਅੱਜ ਆਪਾਂ ਦੇਵਾਂਗੇ। ਸੋ ਸਾਰੇ ਵੀਰ ਵੀਰੇ ਬਣੇ ਰਹੋ ਵੀਡੀਓ ਨਾਲ, ਪੂਰੀ ਵੀਡੀਓ ਦੇਖਿਓ। ਪਿੰਡ ਪੰਡੋਰੀ ਖੱਤਰੀਆਂ, ਅਠਵੰਜਾ ਕਬੂਤਰ ਉੱਡੇ ਸੀ ਵੀਰੇ ਚਾਰ ਹਜ਼ਾਰ ਮੁੱਢ ਨੂੰ, ਤਿੰਨ ਵੱਜ ਕੇ ਤੀਹ ਮਿੰਟ 'ਤੇ ਬਾਜੀ ਨਿਬੜੀ। ਪਹਿਲਾ ਨੰਬਰ ਬਣਾਇਆ ਬਾਈ ਗਿੱਲ ਸ਼ੇਰ ਸਿੰਘ ਵਾਲਾ, ਮੋਟਰਸਾਈਕਲ ਪਲੱਸ ਦੋ ਹਜ਼ਾਰ ਦੀ ਜਿੱਤ ਦਾ ਜੇਤੂ। ਦੂਜਾ ਨੰਬਰ ਗੁਰਜਿੰਦਰ ਰੌਲੀ, ਮੋਟਰਸਾਈਕਲ ਪਲੱਸ ਹਜ਼ਾਰ ਦੀ ਜਿੱਤ ਦਾ ਜੇਤੂ। ਤੀਜਾ ਨੰਬਰ ਗਗਨ ਸਗਰਾਣਾ, ਕੂਲਰ ਪਲੱਸ ਸੱਤ ਸੌ ਦੀ ਜਿੱਤ ਦਾ ਜੇਤੂ। ਚੌਥਾ ਨੰਬਰ ਵੀਰੇ ਫਿਰੋਜ਼ ਮਾਣੂਕੇ, ਕੱਪ ਪਲੱਸ ਤਿੰਨ ਸੌ ਦੀ ਜਿੱਤ ਦਾ ਜੇਤੂ ਰਿਹਾ। ਇੱਥੇ ਵੀਰੇ ਦੋ ਮੋਟਰਸਾਈਕਲ, ਕੂਲਰ ਅਤੇ ਕੱਪ ਇਨਾਮ 'ਚ ਸੀ। ਅਤੇ ਪਹਿਲਾ ਨੰਬਰ ਗਿੱਲ ਸ਼ੇਰ ਸਿੰਘ ਵਾਲਾ, ਦੂਜਾ ਗੁਰਜਿੰਦਰ ਰੌਲੀ, ਤੀਜਾ ਗਗਨ ਸਗਰਾਣਾ ਅਤੇ ਚੌਥਾ ਨੰਬਰ ਵੀਰੇ ਫਿਰੋਜ਼ ਮਾਣੂਕੇ। ਇਹ ਪੰਡੋਰੀ ਖੱਤਰੀਆਂ ਦੀ ਅਪਡੇਟ ਸੀ। ਅਗਲੀ ਬਾਜੀ ਸੀਗੀ ਵੀਰੇ ਪਿੰਡ ਬਿਗੜਵਾਲ, ਜ਼ਿਲ੍ਹਾ ਸੰਗਰੂਰ। ਇੱਕ ਸੌ ਤੇਤੀ ਕਬੂਤਰ ਉੱਡੇ ਸੀਗੇ ਤਿੰਨ ਹਜ਼ਾਰ ਮੁੱਢ ਨੂੰ, ਚਾਰ ਵੱਜ ਕੇ ਚਾਲੀ ਮਿੰਟ 'ਤੇ ਬਾਜੀ ਨਿਬੜੀ। ਬਾਜੀ ਚਾਰ ਕਬੂਤਰਾਂ ਦੀ ਸਾਂਝੀ ਹੋ ਗਈ ਸੀ ਵੀਰੇ। ਪਹਿਲਾ ਨੰਬਰ ਬਣਾਇਆ ਦੇਵਨੂਰ ਮਹਿਲਾ ਨੇ, ਮੋਟਰਸਾਈਕਲ ਦਾ ਜੇਤੂ ਰਿਹਾ। ਇਹ ਤਾਰੀ ਅਤੇ ਹੈਪੀ ਮਹਿਲਾ ਦੇ ਘਰੋਂ ਕਬੂਤਰ ਸੀਗਾ ਵੀਰੇ, ਦੇਵਨੂਰ ਮਹਿਲਾ ਦੇ ਨਾਂ 'ਤੇ ਸੀ। ਅਤੇ ਚਾਰਾਂ ਕਬੂਤਰਾਂ ਦੀ ਬਾਜੀ ਸਾਂਝੀ ਸੀ, ਦੇਵਨੂਰ ਮਹਿਲਾ, ਜੱਗਾ ਲਾੜ ਬੰਜਾਰਾ, ਬਬਲੂ ਕਪਿਆਲ ਅਤੇ ਨਿੰਦਰ ਲਾੜ ਬੰਜਾਰਾ। ਇਹ ਚਾਰ ਕਬੂਤਰਾਂ ਦੀ ਬਾਜੀ ਸਾਂਝੀ ਸੀ ਵੀਰੇ। ਪਹਿਲਾ ਇਨਾਮ ਸੀਗਾ ਮੋਟਰਸਾਈਕਲ। ਅਗਲੀ ਬਾਜੀ ਸੀਗੀ ਵੀਰੇ ਪਿੰਡ ਕਲਸੀਆਂ, ਜ਼ਿਲ੍ਹਾ ਲੁਧਿਆਣਾ। ਇਕਿਆਸੀ ਕਬੂਤਰ ਉੱਡੇ ਸੀਗੇ ਬੱਤੀ ਸੌ ਮੁੱਢ ਨੂੰ, ਪੰਜ ਵਜੇ ਬਾਜੀ ਨਿਬੜੀ। ਬਾਜੀ ਪੰਜ ਕਬੂਤਰਾਂ ਦੀ ਸਾਂਝੀ ਸੀਗੀ ਵੀਰੇ ਅਤੇ ਇੱਕ ਕਬੂਤਰ ਵੀਰੇ ਬਾਹਰ ਸੀ ਸਾਂਝੀ ਚੋਂ। ਪਹਿਲਾ ਨੰਬਰ ਬਣਾਇਆ ਬਿੱਟਾ ਲਤਾਲਾ ਨੇ, ਮੋਟਰਸਾਈਕਲ ਦਾ ਜੇਤੂ ਰਿਹਾ। ਦੂਜਾ ਨੰਬਰ ਵਿਪਨ ਪੱਖੋਵਾਲ ਨੇ, ਫਰਿੱਜ ਦਾ ਜੇਤੂ ਰਿਹਾ। ਇਹ ਨਿੱਕੇ ਸਿੱਧਵੇਂ ਦੇ ਘਰੋਂ ਕਬੂਤਰ ਸੀਗਾ ਵੀਰੇ, ਇਹ ਸਾਂਝੀ ਚੋਂ ਬਾਹਰ ਸੀ ਬਾਈ, ਇਹਨੇ ਦੂਜਾ ਨੰਬਰ ਬਣਾਇਆ। ਤੀਜਾ ਨੰਬਰ ਗੁਲਜ਼ਾਰ ਸਿੱਧਵਾਂ, ਕੂਲਰ ਦਾ ਜੇਤੂ। ਜਿਹੜੇ ਸਾਂਝੀ 'ਚ ਆਏ ਵੀਰੇ ਬੀਰੀ ਇਆਲੀ, ਰਾਣਾ ਜਰਮਨ, ਸੁੱਖਾ ਭੈਣੀ, ਇਹ ਪੰਜਾਂ ਦੀ ਬਾਜੀ ਸਾਂਝੀ ਸੀ। ਇੱਕ ਵੀਰੇ ਬਾਹਰ ਸੀ ਨਿੱਕਾ ਸਿੱਧਵਾਂ, ਉਹਨੇ ਦੂਜਾ ਨੰਬਰ ਬਣਾਇਆ। ਪਿੰਡ ਨਾਨੋ ਮਜਾਰਾ, ਜ਼ਿਲ੍ਹਾ ਜਲੰਧਰ। ਛਿਆਨਵੇਂ ਕਬੂਤਰ ਉੱਡੇ ਸੀਗੇ ਤਿੰਨ ਹਜ਼ਾਰ ਮੁੱਢ ਨੂੰ, ਚਾਰ ਵੱਜ ਕੇ ਪੰਜ ਮਿੰਟ 'ਤੇ ਬਾਜੀ ਨਿਬੜੀ। ਬਾਜੀ ਨੌ ਕਬੂਤਰਾਂ ਦੀ ਸਾਂਝੀ ਹੋ ਗਈ ਸੀ। ਪਹਿਲਾ ਨੰਬਰ ਕਾਕਾ ਭੱਟੀਆਂ ਮੋਟਰਸਾਈਕਲ ਜੇਤੂ, ਦੂਜਾ ਨੰਬਰ ਸੁੱਖਾ ਠੱਕਰਵਾਲ ਵਾਸ਼ਿੰਗ ਮਸ਼ੀਨ, ਤੀਜਾ ਨੰਬਰ ਪ੍ਰੀਤ ਡੱਲੇਵਾਲ ਪੱਖਾ, ਚੌਥਾ ਨੰਬਰ ਹੈਪੀ ਖਨੌੜਾ ਤਿੰਨ ਖਾਨਿਆਂ ਵਾਲੀ ਡੋਲੀ। ਅਤੇ ਜਿਹੜੇ ਸਾਂਝੀ 'ਚ ਆਏ ਪੈਰੀ ਪਾਂਡਵਾਂ, ਗੋਪੀ ਢੰਡਵਾੜ, ਦਿਲਜੋਤ ਭੱਟੀਆਂ, ਮਿੱਠੂ ਚੱਕ ਦੇਸਰਾਜ ਅਤੇ ਜੱਗੀ ਚੱਕ ਦੇਸਰਾਜ। ਇਹ ਵੀਰੇ ਪਿੰਡ ਨਾਨੋ ਮਜਾਰਾ, ਛਿਆਨਵੇਂ ਉੱਡੇ ਸੀ, ਤਿੰਨ ਹਜ਼ਾਰ ਮੁੱਢ ਸੀ। ਕਾਕਾ ਭੱਟੀਆਂ ਇੱਥੇ ਵੀਰੇ ਮੋਟਰਸਾਈਕਲ ਦਾ ਜੇਤੂ ਰਿਹਾ। ਅਗਲੀ ਬਾਜੀ ਸੀ ਪਿੰਡ ਟਹਿਣਾ, ਜ਼ਿਲ੍ਹਾ ਫਰੀਦਕੋਟ। ਇੱਕ ਸੌ ਪੰਜ ਕਬੂਤਰ ਉੱਡੇ ਸੀ ਵੀਰੇ ਸੈਂਤੀ ਸੌ ਮੁੱਢ ਨੂੰ, ਚਾਰ ਵਜੇ ਬਾਜੀ ਨਿਬੜੀ। ਪਹਿਲਾ ਨੰਬਰ ਬਣਾਇਆ ਪਰਮਿੰਦਰ ਪੁਲਸੀਆ ਨੇ, ਮੋਟਰਸਾਈਕਲ ਪਲੱਸ ਦੋ ਹਜ਼ਾਰ ਦੀ ਜਿੱਤ ਦਾ ਜੇਤੂ ਰਿਹਾ। ਦੂਜਾ ਨੰਬਰ ਜਸ਼ਨ ਨਵਾਂ ਕਿਲ੍ਹਾ, ਫਰਿੱਜ ਪਲੱਸ ਹਜ਼ਾਰ ਦੀ ਜਿੱਤ ਦਾ ਜੇਤੂ ਰਿਹਾ। ਤੀਜਾ ਨੰਬਰ ਜਸਵਿੰਦਰ ਹਰੀਏ ਵਾਲਾ, ਕੂਲਰ ਪਲੱਸ ਪੰਜ ਸੌ ਦੀ ਜਿੱਤ ਦਾ ਜੇਤੂ ਰਿਹਾ। ਪਰਮਿੰਦਰ ਪੁਲਸੀਆ ਇੱਥੋਂ ਮੋਟਰਸਾਈਕਲ ਦਾ ਜੇਤੂ ਰਿਹਾ ਵੀਰੇ, ਜਸ਼ਨ ਨਵਾਂ ਕਿੱਲਾ ਫਰਿੱਜ ਦਾ ਅਤੇ ਜਸਵਿੰਦਰ ਹਰੀਏ ਵਾਲਾ ਕੂਲਰ ਦਾ ਜੇਤੂ ਰਿਹਾ ਵੀਰੇ, ਪਿੰਡ ਟਹਿਣਾ।
ਅਗਲੀ ਬਾਜੀ ਸੀ ਵੀਰੇ ਕਾਲਾ ਰੂਮੀ ਪੀਜਨ ਕਲੱਬ ਦੀ ਛੇਵੀਂ ਬਾਜੀ, ਪਿੰਡ ਗੁਰੂਸਰ ਕੌਂਕੇ, ਜ਼ਿਲ੍ਹਾ ਲੁਧਿਆਣਾ। ਇਕਹੱਤਰ ਕਬੂਤਰ ਉੱਡੇ ਸੀ ਬਾਈ ਸੌ ਮੀਟਰ ਨੂੰ, ਤਿੰਨ ਵੱਜ ਕੇ ਪੰਤਾਲੀ ਮਿੰਟ 'ਤੇ ਬਾਜੀ ਨਿਬੜੀ। ਬਾਜੀ ਚਾਰ ਕਬੂਤਰਾਂ ਦੀ ਸਾਂਝੀ ਹੋ ਗਈ ਸੀ। ਪਹਿਲਾ ਨੰਬਰ ਬਣਾਇਆ ਸ਼ਿੰਗਾਰਾ ਢੋਲਣ ਨੇ, ਮੋਟਰਸਾਈਕਲ ਦਾ ਜੇਤੂ ਰਿਹਾ। ਦੂਜਾ ਨੰਬਰ ਬਣਾਇਆ ਗੁਰਮੀਤ ਅਖਾੜਾ ਨੇ, ਕੂਲਰ ਦਾ ਜੇਤੂ। ਤੀਜਾ ਨੰਬਰ ਗੈਰੀ ਚੀਮਾ, ਪੱਖੇ ਦਾ ਜੇਤੂ। ਚੌਥਾ ਨੰਬਰ ਦੀਪ ਕੈਨੇਡਾ, ਇਹ ਵੀਰੇ ਸਾਂਝੀ 'ਚ ਆਇਆ। ਇਹ ਵੀਰੇ ਕਾਲਾ ਰੂਮੀ ਪੀਜਨ ਕਲੱਬ ਦੀ ਛੇਵੀਂ ਬਾਜੀ ਸੀ। ਇਸ ਤੋਂ ਬਾਅਦ ਵੀਰੇ ਰੂਮੀ ਬਾਜੀ ਹੋਣੀ ਆ, ਟਰੈਕਟਰ ਵਾਲੀ ਬਾਜੀ, ਜਿਹੜੀ ਕਾਲਾ ਰੂਮੀ ਪੀਜਨ ਕਲੱਬ ਦੀ ਫਾਈਨਲ ਬਾਜੀ ਆ, ਅਤੇ ਉਹਦੀ ਅਪਡੇਟ ਵੀ ਸਾਨੂੰ ਆਪਣੇ ਚੈਨਲ 'ਤੇ ਮਿਲੂਗੀ। ਪਿੰਡ ਬੁਰਜ ਹਰੀ, ਜ਼ਿਲ੍ਹਾ ਮਾਨਸਾ, ਬਿਆਸੀ ਕਬੂਤਰ ਉੱਡੇ ਸੀ ਬਾਈ ਸੌ ਮੀਟਰ ਨੂੰ, ਤਿੰਨ ਵੱਜ ਕੇ ਤੀਹ ਮਿੰਟ 'ਤੇ ਬਾਜੀ ਨਿਬੜੀ। ਪਹਿਲਾ ਨੰਬਰ ਬਣਾਇਆ ਹੈਪੀ ਢੱਡੇ ਨੇ, ਫਰਿੱਜ ਪਲੱਸ ਹਜ਼ਾਰ ਦੀ ਜਿੱਤ ਦਾ ਜੇਤੂ। ਦੂਜਾ ਨੰਬਰ ਸੁਖਪਾਲ ਮਹਾਰਾਜ, ਕੱਪ ਪਲੱਸ ਸੱਤ ਸੌ ਦੀ ਜਿੱਤ ਦਾ ਜੇਤੂ। ਤੀਜਾ ਨੰਬਰ ਸੀਰਾ ਦੇਸੂ, ਕੱਪ ਪਲੱਸ ਤਿੰਨ ਸੌ ਦੀ ਜਿੱਤ ਦਾ ਜੇਤੂ ਰਿਹਾ ਬਾਈ। ਅਗਲੀ ਬਾਜੀ ਸੀ ਪਿੰਡ ਅਜੀਤਵਾਲ, ਜ਼ਿਲ੍ਹਾ ਮੋਗਾ, ਪੰਜਾਹ ਪਲੱਸ ਕਬੂਤਰ ਉੱਡੇ ਸੀ ਵੀਰੇ ਬਾਈ ਸੌ ਮੀਟਰ ਨੂੰ, ਚਾਰ ਵਜੇ ਬਾਜੀ ਨਿਬੜੀ। ਪਹਿਲਾ ਨੰਬਰ ਬਣਾਇਆ ਤਾਜਵੀਰ ਗਾਲਬ ਨੇ, ਫਰਿੱਜ ਪਲੱਸ ਸੱਤ ਸੌ ਦੀ ਜਿੱਤ ਦਾ ਜੇਤੂ ਰਿਹਾ। ਦੂਜਾ ਨੰਬਰ ਸੰਦੀਪ ਨੰਗਲ, ਪੱਖਾ ਪਲੱਸ ਪੰਜ ਸੌ ਦੀ ਜਿੱਤ ਦਾ ਜੇਤੂ ਰਿਹਾ। ਤੀਜਾ ਨੰਬਰ ਬਿੰਦਰ ਚੰਦਬਾਜਾ, ਪੱਖਾ ਪਲੱਸ ਤਿੰਨ ਸੌ ਦੀ ਜਿੱਤ ਦਾ ਜੇਤੂ ਰਿਹਾ। ਚੌਥਾ ਨੰਬਰ ਬਣਾਇਆ ਸੁੱਖਾ ਭਿੰਡਰ ਨੇ। ਅਗਲੀ ਬਾਜੀ ਸੀਗੀ ਬਾਈ ਪਿੰਡ ਡੇਲਿਆਂ ਵਾਲੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਪਚਾਨਵੇਂ ਕਬੂਤਰ ਉੱਡੇ ਸੀਗੇ ਬਾਈ ਸੌ ਮੀਟਰ ਨੂੰ, ਚਾਰ ਵੱਜ ਕੇ ਚਾਲੀ ਮਿੰਟ 'ਤੇ ਬਾਜੀ ਨਿਬੜੀ। ਬਾਜੀ ਚਾਰ ਕਬੂਤਰਾਂ ਦੀ ਸਾਂਝੀ ਹੋ ਗਈ ਸੀ, ਨਾਮਾਂ 'ਤੇ ਕਬੂਤਰ ਉੱਡੇ ਸੀ। ਪਹਿਲਾ ਨੰਬਰ ਬਣਾਇਆ ਗੀਤਾ ਮਾਨ ਭੁੱਚੋ ਨੇ, ਫਰਿੱਜ ਦਾ ਜੇਤੂ ਰਿਹਾ। ਦੂਜਾ ਨੰਬਰ ਹਰਜਿੰਦਰ ਡੇਲਿਆਂ ਵਾਲੀ, ਪੱਖੇ ਦਾ ਜੇਤੂ। ਤੀਜਾ ਨੰਬਰ ਮਨਕੀਰਤ ਕੋਠੇ ਅਮਰਪੁਰਾ, ਕੱਪ ਦਾ ਜੇਤੂ। ਚੌਥਾ ਨੰਬਰ ਹਰਜੀਤ ਮੱਲਣ, ਇਹ ਸਾਂਝੀ 'ਚ ਆਇਆ ਬਾਈ। ਅਗਲੀ ਬਾਜੀ ਸੀ ਪਿੰਡ ਬੁਜਰਕ, ਬਵੰਜਾ ਕਬੂਤਰ ਉੱਡੇ ਸੀਗੇ ਬਾਈ ਸੌ ਮੀਟਰ ਨੂੰ, ਤਿੰਨ ਪੰਤਾਲੀ 'ਤੇ ਬਾਜੀ ਨਿਬੜੀ। ਬਾਜੀ ਪੰਜ ਕਬੂਤਰਾਂ ਦੀ ਸਾਂਝੀ ਹੋ ਗਈ ਸੀ। ਪਹਿਲਾ ਨੰਬਰ ਬਣਾਇਆ ਪ੍ਰੀਤ ਖਨਾਲ ਨੇ, ਫਰਿੱਜ ਦਾ ਜੇਤੂ। ਦੂਜਾ ਨੰਬਰ ਰਵੀ ਘਰਾਟ, ਪੱਖੇ ਦਾ ਜੇਤੂ। ਤੀਜਾ ਨੰਬਰ ਪਿੰਦਰ ਦੇਦਨਾ, ਚੌਥਾ ਨੰਬਰ ਦੀਪਾ ਕਲਾਰਾਂ, ਪੰਜਵਾਂ ਨੰਬਰ ਭਿੰਦਰ ਖਾਨਪੁਰ। ਇਹ ਪੰਜਾਂ ਦੀ ਬਾਜੀ ਸਾਂਝੀ ਹੋ ਗਈ ਸੀ ਬਾਈ, ਪਿੰਡ ਬੁਜਰਕ। ਅਤੇ ਅਗਲੀ ਬਾਜੀ ਸੀਗੀ ਵੀਰੇ ਪਿੰਡ ਰਾਮਗੜ੍ਹ, ਨੱਬੇ ਕਬੂਤਰ ਉੱਡੇ ਸੀਗੇ ਬਾਈ ਸੌ ਮੀਟਰ ਨੂੰ, ਚਾਰ ਵੱਜ ਕੇ ਵੀਹ ਮਿੰਟ 'ਤੇ ਬਾਜੀ ਨਿਬੜੀ। ਪਹਿਲਾ ਨੰਬਰ ਬਣਾਇਆ ਧੀਰਾ ਨੰਗਲ ਨੇ, ਫਰਿੱਜ ਪਲੱਸ ਹਜ਼ਾਰ ਦੀ ਜਿੱਤ ਦਾ ਜੇਤੂ। ਦੂਜਾ ਨੰਬਰ ਛਿੰਦਾ ਬਿਲਾਸਪੁਰ, ਕੂਲਰ ਪਲੱਸ ਛੇ ਸੌ ਦੀ ਜਿੱਤ ਦਾ ਜੇਤੂ। ਤੀਜਾ ਨੰਬਰ ਸੀਰਾ ਨੰਗਲ, ਪੱਖਾ ਪਲੱਸ ਚਾਰ ਸੌ ਦੀ ਜਿੱਤ ਦਾ ਜੇਤੂ ਰਿਹਾ ਬਾਈ, ਪਿੰਡ ਰਾਮਗੜ੍ਹ ਦੀ ਅਪਡੇਟ। ਅਗਲੀ ਬਾਜੀ ਸੀ ਪਿੰਡ ਮਾਨ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ, ਇਕਾਨਵੇਂ ਕਬੂਤਰ ਉੱਡੇ ਸੀ ਬਾਈ ਸੌ ਮੀਟਰ ਨੂੰ, ਤਿੰਨ ਵੱਜ ਕੇ ਤੀਹ ਮਿੰਟ 'ਤੇ ਬਾਜੀ ਨਿਬੜੀ। ਪਹਿਲਾ ਨੰਬਰ ਹਰਮਨ ਕੋਟਸ਼ਮੀਰ, ਐਲ ਈ ਡੀ ਦਾ ਜੇਤੂ ਰਿਹਾ। ਦੂਜਾ ਨੰਬਰ ਸੇਵਕ ਮਾਹੀ ਨੰਗਲ, ਕੂਲਰ ਦਾ ਜੇਤੂ ਰਿਹਾ। ਤੀਜਾ ਨੰਬਰ ਮੰਨਾ ਕੈਨੇਡਾ, ਪੱਖੇ ਦਾ ਜੇਤੂ ਰਿਹਾ ਬਾਈ। ਅਗਲੀ ਬਾਜੀ ਸੀ ਪਿੰਡ ਸਲੌਦੀ, ਜ਼ਿਲ੍ਹਾ ਲੁਧਿਆਣਾ, ਇੱਕ ਸੌ ਪੈਂਤੀ ਕਬੂਤਰ ਉੱਡੇ ਸੀ ਸਤਾਰਾਂ ਸੌ ਮੀਟਰ ਨੂੰ। ਪਹਿਲਾ ਨੰਬਰ ਬਲਜੀਤ ਫੈਜ਼ਗੜ੍ਹ, ਕੂਲਰ ਦਾ ਜੇਤੂ। ਦੂਜਾ ਨੰਬਰ ਲਵਲੀ ਮਾਨਕੀ, ਪੱਖੇ ਦਾ ਜੇਤੂ। ਤੀਜਾ ਨੰਬਰ ਫੌਜੀ ਸਲੌਦੀ, ਕੱਪ ਦਾ ਜੇਤੂ ਰਿਹਾ ਬਾਈ।
ਅਤੇ ਅੱਜ ਦੀ ਅਗਲੀ ਬਾਜੀ ਸੀਗੀ ਵੀਰੇ ਪਿੰਡ ਤਾਰੇ ਵਾਲਾ, ਜ਼ਿਲ੍ਹਾ ਮੋਗਾ, ਇੱਕ ਸੌ ਅਠਵੰਜਾ ਕਬੂਤਰ ਉੱਡੇ ਸੀਗੇ ਸਤਾਰਾਂ ਸੌ ਮੁੱਢ ਨੂੰ, ਤਿੰਨ ਵੱਜ ਕੇ ਅਤੇ ਪੰਦਰਾਂ ਮਿੰਟ 'ਤੇ ਬਾਜੀ ਨਿਬੜੀ। ਪਹਿਲਾ ਨੰਬਰ ਬਲਜਿੰਦਰ ਚੰਨੂਆਣਾ ਹਜ਼ਾਰ ਦੀ ਜਿੱਤ ਦਾ ਜੇਤੂ, ਅਤੇ ਇਹਦੀ ਦੋਵਾਂ ਕਬੂਤਰਾਂ ਨਾਲ ਬਾਜੀ ਸਾਂਝੀ ਸੀ ਰੂਬੀ ਘੋਲੀਆ ਅਤੇ ਕਿਰਪਾਲ ਤਲਵੰਡੀ। ਦੂਜਾ ਨੰਬਰ ਬਣਾਇਆ ਅਭਿਸ਼ੇਕ ਦੌਲਤ ਨੇ, ਇਹ ਪੰਜ ਸੌ ਦੀ ਜਿੱਤ ਦਾ ਜੇਤੂ ਰਿਹਾ ਬਾਈ। ਪਿੰਡ ਤਾਰੇ ਵਾਲੇ ਦੀ ਅਪਡੇਟ ਆ ਬਾਈ ਇਹ। ਅਗਲੀ ਬਾਜੀ ਸੀ ਪਿੰਡ ਦੂਲੋਵਾਲ, ਜ਼ਿਲ੍ਹਾ ਮਾਨਸਾ, ਸਤੱਤਰ ਕਬੂਤਰ ਉੱਡੇ ਸੀਗੇ ਸਤਾਰਾਂ ਸੌ ਮੁੱਢ ਨੂੰ, ਦੋ ਵੱਜ ਕੇ ਪੰਤਾਲੀ ਮਿੰਟ 'ਤੇ ਪੰਜ ਕਬੂਤਰਾਂ ਦੀ ਬਾਜੀ ਸਾਂਝੀ ਹੋ ਗਈ ਸੀ। ਨਰੈਣ ਗੇਲੇ, ਗਰੇਵਾਲ ਮਾਨਸਾ, ਸੋਨੀ ਜਗੇਪਲ, ਹੈਰੀ ਕੈਨੇਡਾ ਅਤੇ ਨਿਰਪਾਲ ਘਰਾਂਗਣਾ। ਅਗਲੀ ਬਾਜੀ ਸੀ ਬਈ ਪਿੰਡ ਮਨੇਰ ਕਲਾਂ, ਜ਼ਿਲ੍ਹਾ ਸੰਗਰੂਰ, ਇਕਹੱਤਰ ਕਬੂਤਰ ਉੱਡੇ ਸੀਗੇ ਸਤਾਰਾਂ ਸੌ ਮੁੱਢ ਨੂੰ, ਤਿੰਨ ਵੱਜ ਕੇ ਪੰਦਰਾਂ ਮਿੰਟ 'ਤੇ ਚਾਰ ਕਬੂਤਰਾਂ ਦੀ ਬਾਜੀ ਸਾਂਝੀ ਹੋ ਗਈ ਸੀ। ਪੁੰਨੀ ਗਾਮੀਆਣਾ, ਕਾਕਾ ਸੁਨਾਮ, ਗੱਗਾ ਭੈਣੀ ਅਤੇ ਸੁੰਦਰ ਬੜਬਰ ਬਾਈ। ਪਿੰਡ ਮਨੇਰ ਕਲਾਂ ਦੀ ਅਪਡੇਟ ਇਹ। ਅਗਲੀ ਬਾਜੀ ਸੀ ਪਿੰਡ ਦਹੇੜਕਾ, ਇੱਕ ਸੌ ਬਾਰਾਂ ਕਬੂਤਰ ਉੱਡੇ ਸੀਗੇ ਸਤਾਰਾਂ ਸੌ ਮੁੱਢ ਨੂੰ, ਤਿੰਨ ਵੱਜ ਕੇ ਚਾਲੀ ਮਿੰਟ 'ਤੇ ਅੱਠ ਕਬੂਤਰਾਂ ਦੀ ਬਾਜੀ ਸਾਂਝੀ ਹੋ ਗਈ ਸੀ। ਮੋਨੂ ਬੱਸੀਆਂ, ਸੁੱਖੀ ਟੱਲੇਵਾਲ, ਕੁਲਵਿੰਦਰ ਬੱਸੀਆਂ, ਗੁਰਿੰਦਰ ਲੰਮੇ, ਮੈਂਬਰ ਹਾਂਸ, ਰਾਜੂ ਬਿੰਜਲ, ਮਨਦੀਪ ਖਾੜਾ ਅਤੇ ਪਾਲਾ ਮਾਣੂਕੇ। ਅਗਲੀ ਬਾਜੀ ਸੀ ਬਈ ਪਿੰਡ ਕਾਹਨ ਸਿੰਘ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਬਵੰਜਾ ਕਬੂਤਰ ਉੱਡੇ ਸੀਗੇ ਬਾਈ ਸੌ ਮੁੱਢ ਨੂੰ, ਤਿੰਨ ਕਬੂਤਰਾਂ 'ਚ ਬਾਜੀ ਸਾਂਝੀ ਹੋ ਗਈ ਸੀ। ਸਤਨਾਮ ਸਿਰਸੜੀ, ਭੋਲਾ ਸੁੱਖਣ ਵਾਲਾ ਅਤੇ ਮੰਗਾ ਦੀਪ ਸਿੰਘ ਵਾਲਾ। ਅਗਲੀ ਬਾਜੀ ਸੀ ਬਈ ਪਿੰਡ ਪੰਜਾਬਾ, ਚੁਹੱਤਰ ਕਬੂਤਰ ਉੱਡੇ ਸੀਗੇ ਬਾਈ ਸੌ ਮੁੱਢ ਨੂੰ, ਚਾਰ ਕਬੂਤਰਾਂ 'ਚ ਬਾਜੀ ਸਾਂਝੀ ਹੋ ਗਈ ਸੀ। ਭੂਰੀ ਮਾਹੂਆਣਾ, ਮੇਲਾ ਮਾਹੂਆਣਾ, ਡਾਕਟਰ ਨਿੱਕਾ ਅਤੇ ਸੂਰਜ ਬਠਿੰਡਾ ਬਾਈ। ਅਗਲੀ ਬਾਜੀ ਸੀ ਬਈ ਪਿੰਡ ਬਹਿਮਣ ਕੌਰ ਸਿੰਘ, ਤਰਾਨਵੇਂ ਕਬੂਤਰ ਉੱਡੇ ਸੀਗੇ ਬਾਰਾਂ ਸੌ ਮੁੱਢ ਨੂੰ, ਤਿੰਨ ਵਜੇ ਪੰਜ ਕਬੂਤਰਾਂ ਦੀ ਬਾਜੀ ਸਾਂਝੀ ਹੋ ਗਈ ਸੀ। ਜਿਉਣਾ ਤਲਵੰਡੀ, ਜੱਸਾ ਤਲਵੰਡੀ, ਹਰਵੰਤ ਮੈਨੂਆਣਾ, ਨਵਜੋਤ ਬੋਹਾ ਅਤੇ ਸੁਨੀਲ ਜਗਾ ਬਾਈ। ਅਗਲੀ ਬਾਜੀ ਸੀ ਬਈ ਪਿੰਡ ਹਕੂਮਤਪੁਰਾ, ਹੁਸ਼ਿਆਰਪੁਰ ਜ਼ਿਲ੍ਹਾ, ਇੱਕ ਸੌ ਛੱਬੀ ਕਬੂਤਰ ਉੱਡੇ ਸੀ ਬਾਰਾਂ ਸੌ ਮੁੱਢ ਨੂੰ, ਤਿੰਨ ਵੱਜ ਕੇ ਚਾਲੀ ਮਿੰਟ 'ਤੇ ਚੌਦਾਂ ਕਬੂਤਰਾਂ ਦੀ ਬਾਜੀ ਸਾਂਝੀ ਹੋ ਗਈ ਸੀ। ਨਵੀਂ ਕੋਟ, ਰਮਨ ਗੋਂਦਪੁਰ, ਹਨੀ ਕਰੀਮਪੁਰ, ਅਰਜਨ ਜਗਜੀਤਪੁਰ, ਮਿੱਠੂ ਮੁਕੰਦਪੁਰ, ਹੀਰਾ ਪਾਂਡਵਾ, ਪੰਡਤ ਗਰਾਇਆ, ਇੰਦਰ ਧਾਰੀਵਾਲ, ਫਤਿਹ ਫਗਲਾ, ਰਵੀ ਮੁਕੰਦਪੁਰ, ਨਿੱਕੂ ਮਖਸੂਸਪੁਰ, ਗੁਰਜੀਤ ਫਗਵਾੜਾ ਅਤੇ ਅਮਨਾ ਢਾਡਾ। ਇਹ ਚੌਦਾਂ ਕਬੂਤਰਾਂ ਦੀ ਬਾਜੀ ਸਾਂਝੀ ਹੋ ਗਈ ਸੀ ਬਾਈ। ਅਤੇ ਇਹ ਸੀ ਵੀਰੇ ਵੀਹ ਮਈ ਦੋ ਹਜ਼ਾਰ ਚੌਵੀ ਨੂੰ ਉੱਡੀਆਂ ਸਾਰੀਆਂ ਬਾਜੀਆਂ ਦੀ ਅਪਡੇਟ। ਸੋ ਵੀਰੇ, ਜੇ ਵੀਡੀਓ ਵਧੀਆ ਲੱਗਦੀ ਹੁੰਦੀ ਆ ਤਾਂ ਆਪਣੇ ਚੈਨਲ ਨੂੰ ਵੀਰੇ ਸਬਸਕ੍ਰਾਈਬ ਕਰ ਦਿਓ ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਬਾਈ। ਅਤੇ ਅੱਜ ਵੀਰੇ ਵੀਡੀਓ ਲੰਮੀ ਇਸ ਲਈ ਗਈ ਆ ਕਿਉਂਕਿ ਵੀਰੇ ਵੀਹ ਤੋਂ ਪਲੱਸ ਬਾਜੀਆਂ ਦੀ ਅਪਡੇਟ ਸੀ ਨਾ। ਅਤੇ ਇਹ ਸੀ ਬਈ ਬਾਜੀਆਂ ਦੀ ਅਪਡੇਟ। ਧੰਨਵਾਦ ਬਈ ਸਾਰੇ ਵੀਰਾਂ ਦਾ ਬਹੁਤ ਬਹੁਤ।